ਨਹੀਂ, ਤੁਹਾਨੂੰ ਗੁਰਭੇਜ ਨੇ ਆਖਿਆ ਸੀ ਮੱਝਾਂ ਬਾਹਰ ਕੱਢੋ?
ਆਖਿਆ, ਉਹਨੇ ਕੱਢਣੀਆਂ ਨਹੀਂ, 5 ਦਾ ਟਾਈਮ ਹੋ ਗਿਆ।
ਆਪੇ ਕੱਢ ਲੈਂਦਾ। ਤੇ ਇਹਨਾਂ ਦੇ ਘਰ ਇਹੋ ਜਿਹੀ ਰਹਿੰਦੀ, ਕੋਈ ਸਾਨੂੰ ਮਾੜਾ ਨਾ ਆਖੇ। ਥੋੜ੍ਹਾ ਸਾਡੀ ਮੰਮੀ ਕਰਦੀ ਜੇ, ਮੈਂ ਸਿਰਫ ਮੋਬਾਈਲ ਵੇਖਦੀ ਆਂ। ਮੰਮੀ ਵਿਚਾਰੀ ਦਾ ਹੀ ਤੇ ਇਹੋ ਹੀ ਕਰਦੀ ਜੇ। ਇਹ ਸੱਚੀ, ਮੈਂ ਸੱਚੀ ਮੋਬਾਈਲ ਵੇਖਦੀ ਨਾ, ਮੈਂ ਕੰਮ ਕਰਦੀ ਉਦੋਂ ਮੈਂ ਕਿਸੇ ਨੂੰ ਦਿਖਾਈ ਨਹੀਂ ਦਿੰਦੀ। ਤੇ ਜਦੋਂ 5-10 ਮਿੰਟ ਮੋਬਾਈਲ ਫੜਦੀ ਤੇ ਫੇਰ ਮੇਰਾ ਨਾਂ ਲੱਗਦਾ, ਮੈਂ ਸਾਰੀ ਦਿਹਾੜੀ। ਹੈਲੋ ਗਾਇਸ, ਵੀਰੇ, ਆਹ ਬੰਦਾ ਚੋਰੀ ਕਰ ਰਿਹਾ ਜੇ, ਧਿਆਨ ਨਾਲ ਦੇਖਿਓ, ਇਹ ਚੋਰੀ ਕਾਹਦੀ ਕਰ ਰਿਹਾ, ਮੈਂ ਤੁਹਾਨੂੰ ਦਿਖਾਨੀ ਆਂ। ਤੇ ਕਰ ਵੀ ਕਿਹਦੇ ਤੋਂ ਰਿਹਾ ਏ, ਉਹ ਵੀ ਤੁਹਾਨੂੰ ਦੱਸਦੇ ਆਂ। ਧਿਆਨ ਨਾਲ। ਅੰਬ ਇੱਕ ਹੀ ਤੇ ਬੰਦੇ ਦੋ ਹੀ ਖਾਣ ਵਾਲੇ। ਲਿਆਂਦੇ ਤੇ ਕਿੰਨੇ ਹੀ, ਖਾ ਲਏ ਆਪੋ ਆਪਣਾ ਹਿੱਸਾ ਤੇ ਇੱਕ ਬਚਿਆ, ਐਂਡ ਤੇ ਆ ਗਿਆ। ਇਹਨੇ ਚੋਰੀ ਚੋਰੀ ਲੈਣ ਦਾ ਤੇ ਇਹ ਆਪਦੇ ਮੁੰਡੇ ਤੋਂ ਚੋਰੀ। ਤੇ ਇਹ ਬੰਦਾ ਹੁਣ ਉਹਦੇ ਸਾਹਮਣੇ ਹੀ ਖਾ ਰਿਹਾ, ਪਰ ਉਹ ਫੋਨ 'ਚ ਇੰਨਾ ਵਿਅਸਤ ਹੈ ਨਾ, ਉਹਨੂੰ ਕੁਝ ਨਹੀਂ ਪਤਾ ਲੱਗਾ। ਹੁਣ ਪਤਾ ਲੱਗ ਗਿਆ ਜੇ। ਆ ਦੇਖ ਲਓ, ਖਾਧਾ ਗਿਆ, ਤੇਰੇ ਸਾਹਮਣੇ ਬਹਿ ਕੇ ਅੰਬ ਖਾ ਗਿਆ ਏ।
ਉਹ ਜਿਹੜਾ ਠਾਲੇ ਜੀ ਕੜਚ ਕਰਕੇ ਵੱਜਾ, ਅੰਬ ਹੀ ਜਿਹਨੂੰ ਕਿੰਨਾ ਚਿਰ ਵੇਂਹਦਾ ਰਿਹਾ।
ਆਹੋ, ਆਹੋ। ਪਰ ਇਹ ਬੱਚੇ ਦੀ ਇਹੋ ਹੀ ਸਜ਼ਾ ਚਾਹੀਦੀ ਹੈ। ਇਹਨੇ ਸਕੂਲੋਂ ਆ ਕੇ ਯੂਨੀਫਾਰਮ ਨਹੀਂ ਲਾਹੀ, ਰੋਟੀ ਵੀ ਉਸ ਤਰ੍ਹਾਂ ਖਾਧੀ ਹੈ ਤੇ ਇਹਦਾ ਕੱਲ੍ਹ ਪੇਪਰ ਹੈ, ਪੜ੍ਹਦਾ ਨਹੀਂ, ਇਸ ਕਰਕੇ ਇਹਨੇ ਸਜ਼ਾ 'ਚ ਇਹਨੂੰ ਅੰਬ ਨਹੀਂ ਦਿੱਤਾ ਗਿਆ। ਇਹ ਤੇਰੀ ਸਜ਼ਾ ਹੈ, ਠੀਕ ਹੈ ਨਾ? ਆਪਾਂ ਖਾ ਗਿਆ ਚੋਰੀ ਚੋਰੀ, ਆਪਦੇ ਮੁੰਡੇ ਤੋਂ ਚੋਰੀ। ਅੱਜ ਦਾ ਟਾਈਟਲ ਵੀ ਰੱਖਣਾ, ਆਪਦੇ ਮੁੰਡੇ ਤੋਂ ਚੋਰੀ ਅੰਬ ਖਾ ਗਿਆ ਭਾਈ। ਤੇ ਉਧਰੋਂ ਸਾਡੇ ਗਵਾਚ ਗਏ ਰਾਜਮਾਂਹ, ਉਹ ਵੀ ਬੜੀ ਵੱਡੀ ਟੈਨਸ਼ਨ ਪਈ। ਅੱਧਾ ਕਿਲੋ ਰਾਜਮਾਂਹ 2 ਮਹੀਨੇ ਹੋ ਗਏ ਲਏ ਸੀ। ਤੇ ਅੱਜ ਜੀ ਕੀਤਾ, ਅੱਜ ਉਹ ਫਿਰ ਅੰਸ਼ਨਾ ਜੋ ਕਰਨ ਡਈ ਨਾ ਫੋਨ, ਵੈਸੇ ਮੇਰੇ ਲਾਗੇ ਆ। ਤੇ ਅੱਜ ਮੈਂ ਚੱਲ ਬਣਾਉਣੀ ਆ, ਤੇ ਉਹ ਮੈਨੂੰ ਲੱਭੇ ਨਹੀਂ ਤੇ ਤੁਹਾਨੂੰ ਮੈਂ ਲੱਭ ਕੇ ਦਿਖਾਨੀ ਆ। ਪਹਿਲੇ ਮਸ਼ੀਨ ਚਲਾਈ ਸੀ ਇੱਧਰ ਮੈਂ। ਹਾਂ, ਵੈਰੀ ਗੁੱਡ। ਹੰਗਾਲਣ ਨੂੰ ਇੱਥੇ ਹੰਗਾਲ ਲਈ ਹੈ। ਸਰਫ ਨਿਕਲ ਗਈ, ਥੋੜ੍ਹੀ ਰਹਿ ਗਈ। ਸਾਡੀ ਸੌਦੇ ਵਾਲੀ ਬਾਰੀ ਚ ਗਵਾਚ ਗਏ ਸਾਡੇ ਰਾਜਮਾਂਹ। ਲਾਈਟ ਪੱਖਾ ਮੈਂ ਜਗਾ ਲਈ। ਇਹ 'ਚ ਹੁਣ ਅਸੀਂ ਲੱਭਦੇ ਹਾਂ। ਹਨੇਰਾ ਬਹੁਤ ਜ਼ਿਆਦਾ। ਲਾਈਟ ਜਗਾਉਂਦੀ ਹਾਂ ਤੇ ਲੱਭਣ ਨਹੀਂ ਡਏ। ਤੇ ਸਾਡੀ ਹਜ਼ੂਰ ਸਾਹਿਬ ਵਾਲੀ ਟੈਚੀ ਸਾਫ਼ ਕਰਨ ਵਾਲੀ ਆ। ਕੋਈ ਨਹੀਂ, ਮੈਂ ਦੱਸਦੀ ਹਾਂ, ਲੱਭਦੀ ਹਾਂ।
ਸੌਦੇ ਵਾਲੀ ਬਾਰੀ 'ਚ ਗਵਾਚ ਗਏ ਸਾਡੇ ਰਾਜਮਾ। ਦੇਖਿਓ ਗਾਇਸ, ਕਿਸੇ ਨੂੰ ਲੱਭਦੇ ਜੇ? ਡੱਬੇ ਸਾਰੇ ਨਵੇਂ ਲਿਆਉਣੇ, ਬੜੀਆਂ ਜੀ ਕਰਦਾ ਚੀਜ਼ਾਂ ਲਿਆਈਏ, ਆ ਵੀ ਲਿਆਈਏ ਘਰ ਛੋਲਿਆਂ ਦੀ ਦਾ। ਉਹ ਲੱਭ ਗਏ ਜੇ, ਕਿਲੋ ਹੀ, ਅੱਧਾ ਕਿਲੋ ਕਿਉਂ ਸੀ, ਲੱਭ ਗਏ ਸਾਡੇ ਰਾਜਮਾ। ਗਵਾਚੇ ਸੀ ਪਰ ਲੱਭ ਗਏ। ਦੇਖ ਸਕਦੇ ਜੇ ਗਾਇਸ, ਵੀਰੇ ਮੈਨੂੰ ਪਹਿਲਾਂ ਨਹੀਂ ਲੱਭੇ, ਮੈਂ ਝੂਠ ਨਹੀਂ ਬੋਲਦੀ, ਮੈਂ ਆਈ ਸੀ ਲੱਭ ਕੇ ਗਈ। ਮੇਰੀ ਮੰਮੀ ਆਪਦੀ ਨੂੰ ਗਿਆ, ਮੈਂ ਰਾਜਮਾ ਕਿੱਥੇ ਆਪਣੇ ਗਵਾਚ, ਕਿਲੋ ਰਾਜਮਾ ਲੱਭ ਲਿਆਂਦੇ। ਹੁਣ ਮੈਂ ਇਹਨਾਂ ਨੂੰ ਪੁੱਛਦੀ ਆ, ਸ਼ੌਕੀਨ ਤੇ ਘੱਟ ਹੀ ਆ ਖਾਣ ਦੇ। ਲੱਭ ਗਏ ਜੇ ਰਾਜਮਾ, ਲੱਭ ਗਏ।
ਤੇਰੀ ਕਿਹੜੀ ਕੋਈ ਜਠਾਣੀ ਦਰਾਣੀ ਜਿਹੜੇ ਲੱਭਣੇ ਨਹੀਂ।
ਜਿਹਨੇ ਚੋਰੀ ਚੋਰੀ ਮੈਂ ਸੱਸ ਦਾ ਨਾਂ ਲਾ ਆਈ ਸੀ। ਮੈਂ ਕਿਹਾ ਆਪਾਂ ਕਿਤੇ ਗਏ ਤੇ ਸਾਡੇ ਮਗਰੋਂ ਸਾਡੇ ਰਾਜਮਾ ਬਣਾ ਕੇ ਖਾ ਲਏ। ਹੈ ਕਿਤੇ ਗੱਲ ਕਰਨ ਵਾਲੀ ਹੈ, ਕਹਿੰਦੀ ਜੇ ਕਿਤੇ ਆਪਾਂ ਕੀ ਖਾਣੇ ਸੀ। ਮੈਂ ਵੀ ਰਾਜਮਾ ਕਿੱਥੇ ਚਲੇ, ਹੁਣ ਝੱਟ ਲੱਭ ਗਏ। ਇਹੋ ਜਿਹਾ ਮਜ਼ਾਕ ਮਜ਼ੂਕ ਤੇ ਚੱਲਦਾ ਹੀ ਰਹਿੰਦਾ। ਹੁਣ ਖਾਣੇ ਜੇ ਕਿ ਨਹੀਂ ਖਾਓਗੇ ਅੰਸ਼ ਰਾਜਮਾ ਚੌਲ? ਮੈਂ ਕਿਹਾ ਅੱਧਾ ਕਿਲੋ ਹੀ, ਮੈਨੂੰ ਤਾਂ ਖੁਸ਼ੀ ਬੜੀ ਚੜੀ ਜਦੋਂ ਕਿਲੋ ਹੀ। ਗੁਰਪ੍ਰੀਤ ਜਿੱਦਣ ਬਲੈਕ ਆਊਟ ਹੋਇਆ ਉਦੋਂ ਦਾ ਸੌਦਾ ਲਿਆਂਦਾ, ਵੇਖ ਲੈ ਮੇਰੇ ਸਰਫੇ। ਦੱਸਾਂ ਕੀ ਕਰਦੇ ਆਪਾਂ? ਆਪਾਂ ਉਹ ਸਬਜ਼ੀਆਂ ਖਾਣੇ ਬਣਾ ਕੇ ਜਿਹੜੀਆਂ ਛੇਤੀ ਅਵੇਲੇਬਲ ਹੋ ਜਾਂਦੀਆਂ, ਮਤਲਬ ਘਰੋਂ ਮਿਲ ਜਾਂਦੀਆਂ ਆਪਾਂ ਨੂੰ। ਇਹੋ ਜਿਹੀਆਂ ਸਬਜ਼ੀਆਂ ਆਪਾਂ ਉਸ ਟਾਈਮ ਲਈ ਰੱਖੀਆਂ ਨੇ ਚੀਜ਼ਾਂ, ਜਦੋਂ ਆਪਾਂ ਨੂੰ ਪਤਾ ਹੈ ਕੁਛ ਹੈ ਨਹੀਂ ਹੈ। ਵੇਖਿਆ ਮੇਰਾ ਦਿਮਾਗ? ਸਾਡੇ ਘਰ ਐਮਰਜੈਂਸੀ ਕੋਈ ਪ੍ਰਾਹੁਣੇ ਆ ਜਾਣ ਤੇ ਫਿਰ ਆਪਾਂ ਇਹੋ ਜਿਹੀਆਂ ਚੀਜ਼ਾਂ ਵਰਤ ਸਕਦੇ ਹਾਂ ਆਪਾਂ, ਕਿਉਂਕਿ ਤੇ ਦੂਜੀਆਂ ਸਬਜ਼ੀਆਂ ਆਪਾਂ ਆਮ ਡੰਗ ਸਾਰ ਲਈਦੇ ਆ, ਇਹ ਨਹੀਂ ਬਣਾਈ ਦੀਆਂ ਨੇ, ਵਧੀਆ ਖਾਈ ਦੀਆਂ ਵਧੀਆ, ਪਰ ਇਹੋ ਜਿਹੀਆਂ ਚੀਜ਼ਾਂ ਰੱਖੀਆਂ ਨੇ। ਚਿੱਟੇ ਛੋਲੇ ਵੀ ਰੱਖੇ ਨੇ, ਕਾਲੇ ਵੀ ਰੱਖੇ ਨੇ, ਦਾਲ ਵੀ ਮਾਵਾਂ ਦੀ ਬਣਾਈ ਦੀ ਵੀ ਹੈ, ਜ਼ਿਆਦਾ ਲਿਆਈ ਦੀ, ਪਰ ਥੋੜ੍ਹਾ ਜਿਹਾ ਇਹਨੂੰ ਸਰਫੇ ਨਾਲ ਵਰਤੀਦਾ। ਕਹਿਣ ਦਾ ਭਾਵ ਹੁਣ ਮੈਂ ਬਣਾਉਂਦੀ ਅੱਜ ਰਾਜਮਾਂਹ, ਜਿਹਦੇ ਲਈ ਮੈਨੂੰ ਪਿਆਜ਼, ਟਮਾਟਰ, ਅਦਰਕ, ਲਸਣ ਚਾਹੀਦਾ, ਜੋ ਸਾਡੇ ਘਰ ਨਹੀਂ ਹੈਗਾ। ਲਾਇਆ, ਇਹ 'ਚ ਕਾਹਦੀ ਖੁਸ਼ੀ ਹੈ?
ਮੈਂ ਲਿਆ ਦੂੰਗਾ।
ਅੱਛਾ, ਕਿ ਰਾਜਮਾ ਮੈਂ ਬਣਾ ਲਾ, ਇਹ ਮੈਂ ਰੱਖਣਾ ਹੁਣ ਉਬਾਲਣ। ਹੈਲੋ ਫਰੈਂਡ, ਇੱਕ ਤੁਹਾਨੂੰ ਨਾ ਵਿਹੜੇ 'ਚ ਜਾ ਕੇ ਗੱਲ ਦਿਖਾਉਂਦੀ ਆ, ਮੇਰੇ ਨਾਲ ਬਣੇ ਰਹੋ। ਕੁਛ ਨਹੀਂ ਮੈਂ ਕਹਿਣਾ, ਬਸ ਤੁਸੀਂ ਸੁਣਿਓ। ਸੁਣ ਲਿਆ ਜੀ? ਫਿਰ ਸੁਣਾਉਂਦੇ। ਇੱਕ ਮਿੰਟ ਖਲੋ ਜਾਓ। ਮੱਝਾਂ ਕੱਢਣ ਡਈ ਸੀ ਮਾਤਾ ਬਾਹਰ ਤੇ ਉਹਨੂੰ ਗੁੱਸਾ ਚੜ੍ਹ ਗਿਆ। ਸਾਡੇ ਘਰ ਦਾ ਇਹ ਮੇਨ ਕੰਟੈਂਟ ਹੈ।
ਸਾਨੂੰ ਮਾਪਿਆਂ ਨੂੰ ਤਾਂ ਬੜੇ ਲੱਭ ਪੈਂਦੇ। ਅਸੀਂ ਨਹੀਂ ਵੇਖਣਾ, ਤੈਨੂੰ ਵੇਖੂ ਬਾਬਾ। ਹਾਂ, ਇਹ ਵੇਖੂ ਬਾਬਾ ਵਿਸਾਖਾ ਵਾਲਾ।
ਇਹੋ ਕਹਿੰਦੀ ਹੁੰਦੀ ਭਾਵੇਂ ਫੇਰ ਤਾਂ ਵੀ ਮੈਂ ਤੇਰੇ ਜਾਣ ਕੇ
ਨਹੀਂ, ਇਹ ਤਾਂ ਵੀਡੀਓ ਵੇਖਣ ਦੀ ਕਿੱਡੀ ਸੋਹਣੀ ਆਉਣ ਡਈ, ਵੇਖ ਲਓ ਭਾਵੇਂ ਹੋਰ ਵੇਖਣ ਡਈ, ਮੈਂ ਤਾਂ ਹੱਸਣ ਡਈ ਵੇਖ ਵੇਖ ਕੇ। ਨਹੀਂ, ਤੁਹਾਨੂੰ ਗੁਰਭੇਜ ਨੇ ਆਖਿਆ ਸੀ ਮੱਝਾਂ ਬਾਹਰ ਕੱਢੋ?
ਆਖਿਆ ਉਹਨੇ ਕੱਢਣੀਆਂ ਨਹੀਂ, 5 ਦਾ ਟਾਈਮ ਹੋ ਗਿਆ।
ਆਪੇ ਕੱਢ ਲੈਂਦਾ।
ਹੁੰਦਾ। ਲੋਕੀ ਦੋ ਵਾਰਾਂ ਨਹਾਉਂਦੇ ਘਰੋਂ ਵੀ, ਸਵੇਰੇ ਵੀ ਮੈਂ ਪੌੜਾ ਫੜ ਲੈਂਦੀ ਉੱਠ ਕੇ ਆਏ ਹੋਏ ਵੀ।
ਤੁਸੀਂ ਨਾ ਫੜਿਆ ਕਰੋ।
ਉਹ ਫਾਹੇ ਦਿੱਤਾ ਉੱਥੇ ਚੱਕੀ ਦਾ, ਤੇ ਮੇਰੇ ਕੋਲ ਘਰ ਵੇਖ ਕੇ ਆਪਦਾ ਔਖਾ ਹੋਇਆ ਬਣਾਇਆ ਤੇ ਹੱਥ ਜਰਿਆ ਨਹੀਂ ਜਾਂਦਾ। ਹੱਥ ਨਹੀਂ ਜਰਿਆ ਜਾਂਦਾ, ਆਪਦਾ ਘਰ ਉਜੜੇ ਨਾ। ਜੇ ਘਰ ਨੂੰ ਅੱਗ ਲੱਗ ਜਾਏ ਤਾਂ ਉਹ ਘਰ ਜਰਿਆ ਨਹੀਂ ਜਾਂਦਾ ਹੁੰਦਾ।
ਤੇ ਆਪੇ ਕੱਢ ਲੈਂਦਾ, ਤੁਸੀਂ ਐਵੇਂ ਜਾਣ ਕੇ ਤੇਜ਼ ਬਣੀ ਫਿਰਦੇ ਜੇ।
ਮੁੜਕਾ ਜਦੋਂ ਮੈਂ ਜਾਂਦੀ, ਮੁੜਕਾ ਮੁੜਕੀ ਲੀੜੇ ਭਿਉਂ ਕੇ ਆਉਂਦੀ, ਮੁੜਕਾ ਮੁੜਕੀ ਹੋ ਕੇ।
ਹੁਣ ਬੰਨੀ ਨਹੀਂ ਜੇ ਮੱਝ?
ਨਹੀਂ ਬੰਨਣੀ।
ਹੈ ਉਹ।
ਘਾਹ ਨੀ ਮੈਂ ਰਹਿਣ ਦੇਣਾ, ਘਾਹ ਨੀ ਮੈਂ ਰਹਿਣ ਦੇਣਾ, ਇਹਨਾਂ ਘਾਹ ਰਹਿਣ ਦੇਣਾ। ਅਸੀਂ ਘਾਹ ਰਹਿਣ ਦੇਣਾ।
ਇਹਦੇ ਟੈਲਾਂ ਲਵਾਓ, ਲੋਕ ਲਵਾ ਕੇ ਦਿਓ ਵਿਹੜੇ 'ਚ।
ਲਿਆ, ਲਿਆ ਪੈਸੇ ਦਿਓ।
ਆਪਾਂ ਕਿੱਥੋਂ ਦਈਏ ਪੈਸੇ? ਤੁਹਾਡੇ ਕੋਲ ਸਾਰੇ ਘਰ ਤੁਸੀਂ ਸਾਂਭੇ ਆ ਤੇ ਪੈਸੇ ਸਾਡੇ ਕੋਲ ਕਿੱਥੇ ਆਉਣੇ ਆ?
ਪੈਸੇ?
ਮੁਖਤਿਆਰ ਤੁਸੀਂ।
ਅਸੀਂ ਅਜੇ ਦੁੱਧ ਦੇ ਕੱਢਦੇ ਨਹੀਂ, ਤੂੰ ਫੇਰ 6-7 ਹਜ਼ਾਰ ਪੰਜ ਲੈ ਆਉਂਦੇ ਜੇ। ਆਹ ਕੱਲ ਕਿਲੋ।
ਦੁੱਧ ਤੇ ਸਾਡਾ ਏ।
ਦੁੱਧ ਤੇ ਤੁਹਾਡਾ ਵਾ।
ਹਜੇ ਤੇ ਆਪਾਂ ਵਰਤਿਆ ਹੀ ਨਹੀਂ ਇੱਕ ਦਿਨ, ਇਤਨੇ ਖਰਚੇ ਪੂਰੇ ਕੀਤੇ ਆ।
ਅਸੀਂ ਘਰ ਆਏ ਆ, ਬਿਲਕੁਲ ਦੁੱਧ ਦੇ ਘਰ।
ਫੇਰ ਜੇ ਲਵਾਉਣੇ ਤੇ ਲੋਕ ਮੈਂ ਵੀ ਲਵਾਉਣੇ, 50-60 ਹਜ਼ਾਰ ਦਾ ਖਰਚ ਕਰਾਉਣਾ, ਨਹੀਂ ਤੇ ਘਾਹ ਹੀ ਲਾਉਣਾ ਹੈ।
ਘਾਹ ਉੱਤੇ ਰੋਟੀਆਂ ਨਹੀਂ ਪੱਕਦੇ, ਕੀ ਸਾਂਭ ਸੰਭਾਲ ਲੋਕਾਂ ਦਾ ਹੱਥੋਂ ਹੱਥ ਕਰੀ ਲਾਇਆ ਵਾ।
ਤੁਸੀਂ ਵਿਹਲੇ ਰਹਿੰਦੇ ਤੇ ਸਾਂਭ ਸੰਭਾਲ ਕਰ ਹੀ ਸਕਦੇ ਜੇ।
ਮੈਂ ਤਾਂ ਲੱਗੀ ਰਹਿੰਦੀ।
ਤੁਸੀਂ ਕੀ ਕਰਦੇ ਜੇ ਹੈ?
ਆਹ ਲੱਗੀ ਰਹਿੰਦੀ।
ਉਹ ਪੌੜਾ ਫੜ ਲਿਆ ਤੇ ਉਧਰੋਂ ਇਕੱਠਾ ਕਰਤਾ, ਪੌੜਾ ਫੜ ਲਿਆ ਤੇ ਇਧਰੋਂ ਐ ਨੂੰ ਕਰਤਾ। ਉਹ ਫੇਰ ਘਾਹ ਕਿਹੜਾ ਪੁੱਟਦਾ ਜੇ?
ਜੋਤੀ ਵਾਲੇ ਘਰੋਂ ਆਈ ਆ, ਵਾਹੀ ਜੋਤੀ ਦਾ ਨਹੀਂ ਪਤਾ ਵਾ।
ਤੇ ਉਹ ਇੰਨੇ ਕੁ ਥਾਂ 'ਚ ਲੱਗ ਲੱਗ ਹੁਣ ਵਾਹੀ ਜੋਤੀ ਕੱਢਣ ਡਏ ਜੇ।
ਮੇਰੀ ਕਿਸਮਤ ਚੰਗੀ ਹੁੰਦੀ, ਜਿਹੋ ਜਿਹਾ ਮੇਰਾ ਨਾਨਕਾ ਦਾਦਕਾ ਸੀ, ਉਹੋ ਜਿਹਾ ਮੇਰਾ ਘਰ ਹੁੰਦਾ, ਮੈਨੂੰ ਹੁਸਨ ਹੁੰਦਾ। ਮੈਂ ਤਾਂ ਲੇਖਾਂ ਨੂੰ ਰੋਂਦੀ ਆ, ਮੈਂ ਤਾਂ ਰਾਤ ਦਿਨ ਪਿਓ ਦੇ ਕਲਿੱਪੀਆਂ ਪਾਉਂਦੀ ਆ।
ਕੱਢੋ ਗਾਲਾਂ।
ਧੀ ਮੈਨੂੰ ਤੇ ਮੇਰੀਆਂ ਹੋਰ।
ਕਿੰਨੇ ਬੁੱਢੇ ਹੋ ਗਏ ਜੀ, ਕਿੰਨੇ ਸਾਲ ਵਿਆਹ ਨੂੰ ਹੋ ਗਏ?
ਹੋ ਗਏ ਆ।
50 ਸਾਲ।
ਮੜੀਆਂ ਸੀ।
50 ਸਾਲ।
ਮੈਂ ਹੱਸਦੀ ਜਾਣਾ ਤੇ ਜਾਂ ਮੈਂ ਸੰਸਾਰ ਤੋਂ ਰੋਂਦੀ ਜਾਣਾ।
ਸਬਰ ਨਹੀਂ ਆਇਆ ਤੇ ਰੱਬ ਨੇ ਦਿੱਤਾ ਨਹੀਂ ਹੈ।
ਪਾ ਦੇ ਤੂੰ ਵੀਡੀਓ ਮੇਰੀ। ਹਾਂ, ਲੋਕੀ ਵੇਖਣਗੇ।
ਮੈਂ ਤੇ ਬਣਾਈ ਨਹੀਂ ਨਾ, ਮੈਂ ਤੇ ਬਣਾਈ ਨਹੀਂ ਨਾ।
ਤੇ
ਦਾਦੀ ਕਹਿੰਦੇ ਮੈਨੂੰ ਵਧੀਆ ਘਰ ਬਾਰ ਲੱਭ ਕੇ ਦੋ ਵਾਹੀ ਜੋਤੀ ਵਾਲਾ।
ਕਿਉਂ ਮੈਂ ਆਖਾਂ ਤੂੰ ਚੱਲ ਜਾ, ਮੈਂ ਜਾਂਦੀ ਹਾਂ, ਹੁਣ ਤੇਰਾ ਟਾਈਮ, ਚੱਲ ਜਾ ਤੂੰ ਭੱਜ ਜਾ।
ਅੱਛਾ, ਮੈਨੂੰ ਤੇ ਵਧੀਆ ਹੀ ਹੈ ਵਿਚਾਰਾ ਗਰੀਬ, ਮੇਰੇ ਲਈ ਚੰਗਾ ਹੀ।
ਉਹ ਮਾਸੀ ਨੂੰ ਕਹਿ ਦੇ, ਮਾਸੀ ਵਾਹਵਾ ਰਿਸ਼ਤੇਦਾਰ।
ਮੈਂ ਚਿੱਤਰ ਨਾ ਪਾ ਦੀ ਹਾਂ।
ਰਾਣੋ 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 ਮਾਸੀ ਨੂੰ ਕਹਿ ਦਿੰਦੇ।
ਆਹੋ, ਰਹਿਣ ਵਾਲਾ। ਨਹੀਂ, ਪਰਿਵਾਰ ਦੇਖਣਾ।
ਆਂਦਾ ਮੰਮੀ ਦਾ
ਸੋਹਣਾ ਦਾਦਾ ਹੋਵੇ, ਜਵਾਨ ਉੱਚਾ।
ਆ ਮੈਂ ਨੀ ਕਿ ਦਾਦਾ ਅੱਗ ਲੱਗੇ ਜਾ ਕੇ
ਜਵਾਨ 6 ਫੁੱਟ।
6 ਫੁੱਟ।
ਦਾਦੇ ਤੁਹਾਡੇ ਨੂੰ ਤੇ ਉੱਤੋਂ ਲੱਗੇ ਤੁਹਾਨੂੰ।
6 ਫੁੱਟ ਚਾਹੀਦਾ।
ਮੈਂ ਤਾਂ ਚਿੱਤਰ ਪਾ ਲੂੰਗਾ ਚਿੱਤਰ।
ਜੱਟ।
ਮੈਨੂੰ ਰੱਬ ਚਾਹੀਦਾ, ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ, ਜਿਹਨੂੰ ਐਂ ਕਰਦੇ ਸੀਸ ਨਵਾਵਾਂ।
ਇਹ ਤੂੰ ਦੱਸ ਦੇਣਾ ਮਤਲਬ ਕਿੱਲੇ ਕਿੰਨੇ ਕੁ ਹੈਗੇ ਆ। ਡਿਮਾਂਡ ਕਿੰਨੀ ਕੁ ਤੇ ਦਾਜ ਕਿੰਨਾ ਕੁ ਦੇਣਾ ਆਪਾਂ?
ਫਿਰ ਮੈਨੂੰ ਤਾਂ ਨਹੀਂ ਖਵਾਵਾ ਕਹਿੰਦਾ
ਉਹ ਦਾਜ ਕਿੰਨਾ ਦੇਣਾ ਵਾ? ਥਾਰ ਗੱਡੀ ਮੰਗਦੇ ਸੀ, ਦਓਗੇ?
ਤੇ ਦਾਦਾ ਦਊਗਾ ਕਿ
ਹਾਂ ਬਾਜ ਬਾਜ।
ਪੁੱਤ ਤੇ ਮਾੜਾ ਮਾੜਾ ਤੇ ਮੈਂ ਵੀ ਮਾੜੀ ਐ। ਉਹਨੇ ਦੋ ਮੱਝਾਂ ਸਾਂਭਣੀਆਂ, ਇਸ ਤੋਂ ਸਿਵਾਏ ਉਹਨੇ ਕੋਈ ਘਰ ਦਾ ਕੰਮ ਨਹੀਂ ਕਰਨਾ, ਜਾਂ ਕਿਤੇ ਸਬਜ਼ੀਆਂ ਦਾ ਉਹ ਆਪੇ ਕਰਾ ਲਾਂਗਾ। ਮੌਸਮ ਵਧੀਆ, ਮੈਂ ਕਿਹਾ ਕੀਤਾ ਹੋ ਜਾਣਾ। ਉਹ ਘਰੋਂ ਤੇ ਉਹਨੂੰ ਬਾਹਰ ਘਲਾ ਨਹੀਂ ਸਕਦੇ। ਮੇਰਾ ਬਚਾਇਆ ਹੀ ਬਚਿਆ ਰਹਿ ਗਿਆ ਏ।
ਕਈ ਦਿਨ ਕੇ ਫੇਰ ਚੱਲ ਜਾਂਦਾ ਤੇ ਮੇਰਾ ਘਰ ਚਾਹੇ ਖਾਂਦੇ ਜਾਂਦੇ ਹੋਰ ਨਾ ਜਾਏ।
ਕਿਉਂ ਚਲ ਜਾਂਦਾ? ਤੁਸੀਂ ਤੇ ਘਰ 'ਚ ਹੋਰਾਂ ਨੂੰ ਦੇ ਜਾਣਾ ਸੀ, ਸਾਨੂੰ ਮਾਂ ਪੁੱਤਾਂ ਨੂੰ ਬੰਨੇ ਲਾ ਜਾਣਾ ਸੀ, ਜਿੱਡੇ ਚਲਾਕ ਤੁਸੀਂ ਜੇ। ਉਹ ਸਾਡਾ ਕਰਕੇ ਰੱਬ ਨੇ ਉਹਨੂੰ ਰੱਖਿਆ ਤੇ ਰੱਖਣਾ ਵੀ ਆ। ਵੇਖਿਓ ਸਹੀ, ਅਗਲੇ ਨੇ ਪੁੱਤ ਨਾਲ ਵਿਆਹਿਆ ਟੌਰਾਂ ਨੂੰ, ਤੁਹਾਨੂੰ ਵੀ ਪਤਾ ਲੱਗੇਗਾ ਪਿੰਡ ਦਾ ਪੰਚ ਸਰਪੰਚ ਦਾ ਸੱਦਿਆ ਤੇ। ਇਹੋ ਗੱਲ ਦੀ ਸਵੇਰੇ ਬਹਿਸ ਹੋਈ, ਤੁਸੀਂ ਨਾ ਕਰਿਆ ਕਰੋ, ਆਪੇ ਕਰੇ ਕਿ ਨਾ ਕਰੇ। ਤੇ
ਹਾਏ ਹਾਏ, ਤੇਰੇ ਨਖੱਤੇ ਵਾਲੇ ਨੂੰ ਖੱਟ ਕੇ ਮੈਂ ਤੇਰਾ ਕਿੰਨੀ ਵਾਰ ਆਖਿਆ, ਪੀੜੀ ਉਲਟ ਦਾ ਪਾਉਣ ਚੜ ਪੈਣਾ ਵਾ, ਮੈਂ ਤਿੰਨ ਵਾਰ ਕਢਾਈ, ਤਿੰਨ ਵਾਰ ਮੰਜੀ ਧੋਤੀ ਆ, ਆਇਆ ਆਇਆ ਰਗੜ ਰਗੜ ਕੇ ਧੋਤੀ, ਮੇਰਾ ਤੇ ਜੀ ਕਰਦਾ ਤੋੜਦਾ।
ਇਹਨਾਂ ਤੇ ਰਗੜ ਕੇ ਰੋਣ ਧੋਂਦੀ ਰੋਣ ਨੇ।
ਇਸ ਤਰ੍ਹਾਂ ਤੋਂ ਉਹਨੂੰ ਉੱਥੇ ਬਾਹਰ ਛੱਡੀ ਕੋਠੇ ਦੇ ਵਿੱਚ ਤੇ ਕੰਮ ਕਰਨ ਨੂੰ ਜੀ ਕਰਦਾ, ਭੱਜ ਜਾ ਨਾ ਤੂੰ। ਇਹੋ ਜਿਹੀ ਤੇਰੇ ਵਰਗੀ ਆਈ ਮਹਾਰਾਜ, ਜਿਹੜੀ ਮੈਨੂੰ ਆਖੇ ਮਾੜੀ ਉਹਦੇ ਘਰ ਹੀ ਜਾਵੇ, ਗੁਰੂ ਨਾਨਕ ਸਾਹਿਬ ਉਹਦੇ ਘਰ ਹੀ ਇਹੋ ਜਿਹੀ ਪੜਨ ਵਾਲੀ ਮੋਬਾਈਲ ਤੇ ਆ ਗਈ, ਪਤਾ ਲੱਗ ਜੇ।
ਆ ਜੇ, ਕੋਈ ਨੀ, ਰਾਜੀ ਰਵੇ, ਆ ਜੇ।
ਆਇਆ ਵੀ ਜਿਹੜੀਆਂ ਮੈਨੂੰ ਆਖਣ ਨਾ ਮਾੜਾ ਕਰਦੀ ਤੇ ਉਹਨਾਂ ਦੇ ਘਰ ਹੀ ਆ ਜੇ, ਇਸ ਤਰ੍ਹਾਂ ਫਿਰ ਟੋਟੇ ਕਰ।
ਉਹ ਮੇਰੇ ਤੇ ਫੜ ਲਿਆ ਕਰੇ।
ਹਾਂ
ਹੋਰ ਕੋਈ ਚੀਜ਼ ਹੈਗੀ, ਉਹ ਵੀ ਦੇ ਦਿਓ।
ਹਾਂ, ਆਪ ਤੂੰ ਕੰਮ ਕਰਾਉਣਾ ਸੀ ਵਾਈ, ਆਪਣਾ ਕੰਮ ਕਰਦਾ ਗੀਤ ਕਾ ਪਾਉਣ ਨੂੰ ਤੈਨੂੰ ਨਿਕਲਿਆ।
ਇਹ ਆਪਾਂ ਉਹਨੇ ਮੈਨੂੰ ਘਲਾਇਆ ਹੈ, ਕਹਿੰਦਾ ਜਾ ਬਹਿਣਾ ਹੀ ਆ ਤੂੰ ਕੂਣਾ ਨਹੀਂ ਆ।
ਸਾਡੀ ਮਾਤਾ ਜੇ ਜਿਹੜੀ ਸਾਨੂੰ ਬੜੀਆਂ ਹੀ ਅਸੀਸਾਂ ਦਿੰਦੀ ਜੇ, ਬੜੇ ਡਾਇਲੌਗ ਮਾਰਦੀ ਜੇ, ਸਾਡੇ ਨਾਲ ਲੜਦੀ ਰਹਿੰਦੀ ਜੇ। ਹੁਣ ਇਹਦੇ ਬਣਾਉਣੀ ਆ ਚਾਹ। ਹੁਣ ਮੈਂ ਗੁਰਭੇਜ ਨਾਲ ਤੁਹਾਨੂੰ ਮਿਲਾ ਕੇ ਤੇ ਗੱਲਾਂ ਸਾਰੀਆਂ ਸਾਫ਼ ਸਪਸ਼ਟ ਕਰ ਦਿੰਦੀ ਹਾਂ। ਕਿੰਨੀਆਂ ਗੱਲਾਂ ਸੁਣ ਕੇ ਆਈ ਮੈਂ। ਇਹ ਗੁਰਭੇਜ।
ਮੈਂ ਆਖਿਆ, ਮੈਂ ਤੇ ਅੱਗੇ ਹੱਸਣ ਡਿਆ।
ਹਾਂ।
ਮੈਂ ਕਿਹਾ ਮਾਤਾ ਨੂੰ ਛੇੜਿਆ ਤੇ 8 ਮਿੰਟਾਂ ਦੀ ਵੀਡੀਓ ਆਪਣੀ 4 ਮਿੰਟ ਹੀ।
ਨਹੀਂ ਚੱਲ ਗੁਰਭੇਜ, ਉਹ ਤੇ ਖਾਪੋ ਜ਼ਿਆਦਾ ਜਾਂਦੀ ਹੈ ਤੇ ਕਿਸੇ ਨੇ ਕਹਿਣ ਵਾਲੇ ਨੇ ਵੀ ਕਹਿਣਾ ਤੁਸੀਂ ਕਿਉਂ ਇਸ ਤਰ੍ਹਾਂ ਬਜ਼ੁਰਗ ਨਾ ਕਰਦੇ ਜੇ, ਕਹਿ ਦੇਣਾ ਮੈਂ।
ਪਰ ਕਹਿਣ ਵਾਲੇ ਕਹਿਣਾ, ਪਰ ਅਗਲਿਆਂ ਨੂੰ ਨੀ ਪਤਾ ਕਿ ਬਜ਼ੁਰਗ ਸਾਡਾ ਭਲਾ ਮਾਨਸ ਨਹੀਂ ਆ। ਹੈਂ, ਬਜ਼ੁਰਗ ਤੇ ਸਾਡੀਆਂ ਭਮੀਰੀਆਂ ਘੁਮਾ ਛੱਡਦਾ ਸਾਰੀ ਦਿਹਾੜੀ।
ਆਹੋ। ਉਹਨੂੰ ਆਪਾਂ ਕਹਿੰਦੇ ਆ,
ਵੀ ਕਰ ਤੂੰ ਬੈਠੀ ਰਹਿ, ਉਹਦੇ ਕੋਲ ਬੈਠਾ ਹੀ ਨਹੀਂ ਜਾਂਦਾ।
ਆਪਾਂ ਕਹਿੰਦੇ ਫਿਰ ਜੇ ਕਰ ਵੀ ਲੈਂਦਾ ਬੰਦਾ ਕੰਮ ਤੇ ਫਿਰ ਚੁੱਪ।
ਫਿਰ ਹੋਰ ਕੀ ਗਲਤ ਪਰ ਲੜਾਈ ਸਾਡੇ ਘਰ 'ਚ 10 ਕੁ ਟਾਈਮ ਹੋਣੀ ਹੋਣੀ, ਭਾਵੇਂ ਜਿਹੜੇ ਮਰਜ਼ੀ ਟਾਪਿਕ ਤੋਂ ਹੋਵੇ।
ਮੈਨੂੰ ਵੀ ਤੂੰ ਨਖੱਤੀਏ ਦੀ ਨਖੱਤੀ ਐ, ਤੇਰੀ ਵੀ ਨੂੰਹ ਆਵੇ ਤੇਰੇ ਤੇ ਕੈਮਰੇ ਲਾਵੇ। ਮੈਂ ਕਿਹਾ ਲਾ ਲੈ ਮੇਰੀ ਵੀ ਨੂੰਹ ਮੇਰੇ ਤੇ।
ਅੱਛਾ। ਅੱਛਾ, ਤੂੰ ਫੋਨ ਫੜਿਆ ਨਾ ਨਾ।
ਆ ਮੈਂ ਫੜਿਆ ਸਾਹਮਣੇ, ਮੈਂ ਕੋ ਝੂਠ ਬੋਲ।
ਠੀਕ ਹੈ ਜੀ, ਫਿਰ ਕੋਈ ਗਲਤ ਗੱਲ ਆ ਦੇਖਣਾ ਮੈਂ ਸਾਰਿਆਂ ਨੂੰ ਤਾਂ ਦੱਸਿਆ ਵਾ ਇਹਨੇ।
ਮੈਂ ਪਤਾ ਤੇ ਆਪਾਂ ਦਾ ਸਾਰੇ ਆਂਢ ਗੁਆਂਢ। ਆਹੋ।
ਜੇ ਹੋਰ ਬਾਹਰ ਵਾਲਿਆਂ ਨੂੰ ਵੀ ਪਤਾ ਲੱਗ ਜੂਗਾ ਤੇ ਚੰਗਾ ਆ ਕੇ।
ਆਹੋ, 17:40 ਹੋਏ 5 ਵਜੇ। ਮੈਂ ਕਿਹਾ ਚੱਲ ਠੀਕ ਆ, ਮੰਨਿਆ ਗੁਰਭੇਜ ਪੱਠੇ ਨਹੀਂ ਪਾਏ ਤੁਸੀਂ ਪਾ ਤੇ, ਚੱਲ ਮੈਂ ਵੀ ਦਾਲ ਸਬਜ਼ੀ ਬਣਾਉਂਦੀ।
ਹਾਂ ਹਾਂ ਹਾਂ, ਠੀਕ ਆ, ਗੱਲ ਬਣਾ। ਉਹ ਚੁੱਲ੍ਹੇ ਵੱਲੋਂ ਤੇ ਕੰਨੀ ਕੁ ਇੰਨੀ ਕੁ ਤਰਾਉਣੀ ਆ ਨਾ। ਆ ਸਿਮ ਪਾ, ਸਿਮ ਪਹਿਲਾਂ ਵੇਖ ਲਈਏ।
ਤੇ ਚਲੋ ਠੀਕ ਹੈ, ਗੁੱਸਾ ਨਾ ਕਰਿਓ, ਸਾਡੇ ਘਰੇ ਕੰਮ ਚੱਲਦਾ ਰਹਿੰਦਾ।
ਅੰਸ਼ ਆ ਦੇਈ ਫੋਨ ਸਿਮ ਪਾਉਂਦੇ।
ਉਹਨੇ ਤੁਹਾਨੂੰ ਫਿਰ ਵੀਡੀਓ ਨੇ ਘੜੀ ਕੁ ਨੂੰ ਠੀਕ ਹੋ ਜਾਣਾ।
ਇੱਕ ਮਿੰਟ ਪਾਪਾ,
ਮੈਂ ਤੈਨੂੰ
ਉਹ ਜਦੋਂ ਕੰਮ ਕਰਦੀ ਇਹਨੂੰ ਰੱਬੀ ਗੁੱਸਾ ਆ ਜਾਂਦਾ।
ਇੱਕ ਮਿੰਟ ਇੱਧਰ ਫੜਾ।
ਤੇ ਬਸ ਇੱਕ ਥੋੜ੍ਹਾ ਜਿਹਾ ਤੁਹਾਡੇ ਨਾਲ ਵੀਡੀਓ
ਮੈਂ ਸਾਈਡ ਲੜ ਜੀ ਕਰਨਾ।
ਤੇਰੀ ਨਾ ਸੋਚਾਂ।
ਸ਼ੇਅਰ ਕੀਤੀ ਹੈ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਸੱਸ ਨੂੰਹ ਦੀ ਲੜਾਈ ਦੀ, ਸਾਡੇ ਚੈਨਲ ਨੂੰ ਸਬਸਕ੍ਰਾਈਬ
ਤੁਸੀਂ ਗਾਂਹ ਵੀ ਜੁੜਨਾ ਚਾਹੁੰਦੇ ਜੇ ਤੇ ਚੈਨਲ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਦੱਸਿਓ।
ਤੇ ਚੈਨਲ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕੌਣ ਸਹੀ ਕੌਣ ਗਲਤ।
ਇਹ ਪਰ ਰੇਲ ਜੇ ਫੇਕ ਨਹੀਂ ਜੇ।
ਠੀਕ ਹੈ, ਮਿਲਦੇ ਹਾਂ ਅਸੀਂ ਅਗਲੀ ਨੈਕਸਟ ਵੀਡੀਓ ਨਾਲ। Bye bye.